ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਅੱਜ ਆ ਸਾਡੇ ਬੰਦੇ ਦਾ ਬਾਈ ਹੈਪੀ ਬਰਥਡੇ ਜੀ। ਹਾਂ, ਕਿੱਦਾਂ, ਕਿੰਨੇ ਸਾਲ ਦਾ ਹੋ ਗਿਆ ਅੱਜ?
ਵਧੀਆ ਜੀ। 18 ਦਾ ਜੀ, 19ਵਾਂ ਲੱਗ ਗਿਆ।
ਪਰ ਜੱਟਾਂ ਦਾ ਤਾਂ ਡੰਗਰਾਂ 'ਚ ਲੰਘ ਜਾਂਦੇ ਆ ਉਹ।
ਹਾਂਜੀ, ਇਹ ਵੀ ਜ਼ਰੂਰੀ ਇਹ ਵੀ ਜ਼ਰੂਰੀ।
ਹੈ। ਜ਼ਰੂਰੀ ਆ ਯਾਰ, ਕੰਮ ਆਪਣਾ। ਹੋਰ?
ਵਧੀਆ ਜੀ।
ਕਿੱਧਰ ਘੁੰਮਿਆ ਸਾਈਕਲ ਪਰ?
ਟਿੱਬੀ ਸਾਹਿਬ।
ਐ ਤੇਰੇ ਅੱਜ ਮੁੰਡੇ ਇਕੱਠੇ ਹੋ ਕੇ ਸਾਈਕਲ ਪਰ ਟਿੱਬੀ ਸਾਹਿਬ ਨੂੰ ਗਏ ਤੇ ਹੈ।
ਹਾਂਜੀ।
ਚੱਲ ਵਧੀਆ, ਤੇ ਪਾਰਟੀ ਸ਼ਾਲਟੀ ਕਰਨੀ ਅੱਜ ਹੈਂ?
ਹਾਂਜੀ।
ਚੱਲ ਹੋਰ ਫਿਰ?
ਠੀਕ ਆ, ਬਸ ਥੋੜ੍ਹੀਆਂ ਜਿਹੀਆਂ ਲੱਤਾਂ ਹਲੇ ਕਹਿੰਦੀਆਂ। 20 ਕਿਲੋਮੀਟਰ ਪੈ ਗਿਆ ਆਉਣਾ ਜਾਣਾ।
ਜੀ ਚੱਲ ਕੋਈ ਨਹੀਂ।
66 ਮਿੰਟ ਚ ਆ ਗਿਆ, ਵਿੱਚ ਆਉਣ ਜਾਣਾ ਹੋ ਗਿਆ।
ਮੱਥਾ ਵੀ ਟੇਕ ਕੇ ਆਏ ਤੇ?
ਹਾਂਜੀ।
ਹਾਂ ਠੀਕ ਆ, ਚੱਲ ਕੱਢ ਡੰਗਰ ਕੱਢੀਏ ਫਿਰ, ਆਪਣਾ ਕੰਮ ਲੱਗੀਏ। ਬਾਅਦ ਚ ਬਰਥਡੇ ਮਨਾਉਂਦੇ ਆ।
ਇਹ ਵੀ ਕਰਨਾ ਜ਼ਰੂਰੀ।
ਅੱਜ ਦੇਖਦੇ ਆ ਬੰਦੇ ਆਉਂਦੇ ਕਿ ਨਹੀਂ ਆਉਂਦੇ ਆਪਣੀ ਲੇਬਰ।
ਕਿਆ ਕਹਿੰਦੇ ਹੋ, ਦੋ ਜਣੇ ਆਉਂਗੇ?
ਕਹਿੰਦੇ ਤਾਂ ਹੈਗੇ ਤੇ ਬਾਕੀ ਦੇਖਦੇ ਆ ਹਲੇ।
ਠੀਕ ਹੈ।
ਆ ਵੀ ਭੋਲੂ ਬਾਈ ਪਹੁੰਚ ਗਿਆ ਹੈ।
ਬਸ ਜੀ ਹਾਂ, ਬਸ ਠੀਕ ਠਾਕ ਹੈ।
ਕਿੱਦਾਂ? ਆ ਗਿਆ ਉਹਦੇ।
ਹੈਪੀ ਬਰਥਡੇ ਭਾਈ। ਅੰਦਰ ਨੂੰ ਕਦੋਂ ਕੀ ਜਾਂਦਾ?
ਰੋਟੀ ਖਾਣ ਲੱਗਾ।
ਰੋਟੀ ਨਹੀਂ, ਤੂੰ ਅੱਜ ਉੱਠਣਾ ਗਲਾ ਆਉਣਾ ਐਰਾ ਵਗੈਰਾ ਜਾ।
ਐਰਾ ਵਗੈਰਾ ਖੜਾ, ਐਰਾ ਵਗੈਰਾ ਕਿਆ ਹੁੰਦਾ?
ਦੱਸੋ ਤੁਸੀਂ ਕਿਆ
ਉਹਦਾ ਨਹੀਂ
ਦੱਸੋ ਕਿਆ ਖਾਣਾ ਜੀ?
ਤੈਨੂੰ ਰੁਕੀ ਜਾਂਦਾ।
ਐਰਾ ਵਗੈਰਾ ਕਿਆ ਹੁੰਦਾ ਤਾਈ?
ਦੱਸੋ ਕਿਆ ਖਾਣਾ?
ਆਉਂਗੇ ਹੁਣ ਦਿਨ ਚੜੇ ਆ ਤੱਕ। ਚਾਹ ਚੂਹ ਪੀ ਕੇ ਸਾਥ ਆ।
ਜੋ ਖਾਣਾ ਤੁਸੀਂ ਦੱਸੋ ਜੀ, ਲਾ ਦਿੰਦੇ ਆ।
ਸਭ ਕੁਝ ਮਿਲਦਾ ਉਰੇ ਦਾ ਹੁਣ, ਸਪਰਿੰਗ ਰੋਲ, ਬਰਗਰ, ਮਨਚੂਰੀਅਨ, ਐਰਾ ਵਗੈਰਾ ਹੈ।
ਤੇਰੀ ਉਹ ਲੈ ਲੈਣ ਗੱਡੀ ਬਣਾਤੀ ਉਹਨੇ ਕਿ ਨਹੀਂ?
ਅੱਜ ਕੱਲ ਗਿਆ ਤਾਂ ਦੇਖ ਲੈ, ਕੱਲ ਫੋਨ ਕਰਿਆ ਤਾਂ ਕਹਿੰਦਾ ਬੁੱਧਵਾਰ ਤੱਕ ਲੈ ਜਿਓ, ਰੰਗ ਕਰਦੇ ਆ ਕਹਿੰਦਾ।
ਗਿਆ ਤਾਂ ਕੱਲ। ਹਾਂ, ਚੱਲ ਜਾ ਕੇ ਆਈਏ, ਅੱਜ ਨਾਲੇ ਪੈਸੇ ਫੜਾਏ ਉਹਨਾਂ ਨੂੰ ਉਹ ਝੂਲੇ ਜਿਹੇ ਦੇ।
ਚੱਲਦੇ ਆ, ਚੱਲ ਮਾਰੇ ਆਉਂਦੇ ਆ।
ਨਾਲੇ ਉੱਧਰ ਜਾਊਂਗਾ ਧਨੌਲੇ, ਉਹਨੂੰ ਫਿਰ ਦੇਊਂਗਾ 5000 ਰੁਪਏ।
ਦੇਖ ਲੈ ਝੂਲਾ ਉਹ ਝਨੌਰੀ ਵਾਲਾ ਬਣਾਉਂਦਾ ਨੀ?
ਮੈਨੂੰ ਤਾਂ ਪਤਾ ਨਹੀਂ ਵੀ ਬਣਾਉਂਦਾ ਕਿ ਨਹੀਂ।
ਚੱਲ ਦੇਖ ਲੈ ਜਿੱਕਣਾ ਲੋਟ
ਬਣਾਊਗਾ ਮਹੀਨੇ ਨਹੀਂ, 2 ਮਹੀਨੇ ਇਹ ਬਣਾਊਗਾ, ਹੋਰ ਕਿਆ ਟਾਈਮ ਲਾ ਲੂਗਾ।
ਆ। ਇਹੀ ਆ, ਕਦੇ ਤਾਂ ਬਣਾ ਕੇ ਦਊਂਗਾ ਜੀ। ਹੋਰ ਫਿਰ ਜਾਇਆ ਡੈਰੀ?
ਬਸ ਹਾਂ, ਚੱਲਿਆ ਖਾਲ ਜੀ ਸਵਾਨ।
ਚੱਲ ਹਜੇ ਸਵਾਰੀ ਨਹੀਂ ਹੋਈ,
ਹੌਲੀ ਹੌਲੀ ਸਵਾਰ ਹੁੰਦੀ ਆ, ਇੱਥੇ ਤੱਕ ਹੈ ਕੰਮ ਤਾਂ ਲਾਉਂਦਾ।
ਲਾਈਟ ਆਈ ਵੀ ਆ।
ਪਤਾ ਨਹੀਂ ਇੱਧਰ ਸਵਾਰ ਨਹੀਂ ਉਹ।
ਆਹੋ ਚੱਲ ਚੱਲ ਠੀਕ ਆ। ਇਹ ਤਾਂ ਦਿੱਲੀ ਹੈ
ਕੁਛ ਨਹੀਂ।
ਕੁਛ ਨਹੀਂ ਜੀ।
ਦਿੱਲੀ ਮੰਨਦਾ ਸੀ, ਮੈਂ ਕਿਹਾ 855 ਲਈ ਦਾ ਕਿਆ ਕਰਾਉਣਾ ਨਿਊ ਹਾਲੈਂਡ ਤੇ।
ਇਹਨੇ ਕਿਹਾ ਪਤਾ ਕਿ ਨਵੀਂ ਪੀੜ੍ਹੀ ਹੈ।
ਹਾਂ ਮੈਨੂੰ ਕਿਆ ਪਤਾ ਦਿੱਲੀ ਵਾਲਾ ਕਿੰਨਾ ਜ਼ੋਰ ਮਾਰਦਾ 855 ਪਤਾ।
ਪਰ ਠੱਕ ਠੱਕ ਵੀ ਕਰਨ ਲੱਗ ਗਿਆ ਉਹ ਵੀ।
ਠੱਕ ਠੱਕ ਕਰਨ ਲੱਗ ਗਿਆ, ਦਿੱਲੀ ਪੁਰਾਣਾ ਹੋ ਗਿਆ ਹੈ ਚਾਚੇ।
ਉਹ ਨਹੀਂ ਬਣਾਉਣਾ, ਫੇਰ ਕਰਵਾ ਦੇਣਾ ਮਿਸਤਰੀਆਂ ਨੇ ਬਣਾਉਣਾ ਤੇ ਕਰਾ ਦੇਣਾ ਕੰਮ।
ਟਰਬੋ ਲਵਾ ਦੇਣੀ ਹੈ।
ਉਹ ਨਹੀਂ ਰੱਬ ਲਾਉਣਾ ਹੈਗਾ।
ਲੈ ਨਹੀਂ ਬਹੁਤ ਆ ਦਿੱਲੀ ਵਾਲੇ ਤੇ ਜ਼ੋਰ, ਇਹਨਾਂ ਨੂੰ ਕਿਆ ਪਤਾ 855 ਕਿਆ ਚੀਜ਼ ਆ।
ਟਾਈਮ ਲੱਗਿਆ। ਇਹਦਾ ਕਿਆ ਪਤਾ, ਨਿਆਣਾ ਹੈ। ਕੱਲ ਚਲਾਉਣ ਲੱਗਾ ਉਹ ਤਾਂ ਸੱਤੇ ਸੀ।
ਹੋਰ ਚਾਚੇ।
ਬ੍ਰੇਕਾਂ ਦੇਖਿਆ ਕਿੱਕਣਾ ਮਾਰਦਾ ਇਹ?
ਹਾਂਜੀ।
ਕੱਲ ਚਲਾਉਣ ਲੱਗਾ ਤਾਂ।
ਬ੍ਰੇਕਾਂ ਦੇਖਿਆ ਕਿੱਕਣਾ ਮਾਰਦਾ ਇਹ?
ਹਾਂ।
ਕੌਣ ਲੱਗਿਆ ਚਲਾਉਣ ਇਹ ਗੇੜਾ ਲੈ ਕੇ ਦੇਖਦਾ ਤਾਂ ਹੈ।
ਇਹ। ਹੂੰ।
ਦੇਖਦਾ ਤਾਂ ਕਹੇ ਜਾ।
ਚੌਂਡੀਆਂ ਲੈ ਲੈ।
ਕਿਆ ਕਹਿੰਦਾ?
John Deere.
ਤੂੰ 855 ਦਾ ਕਾਹਤੇ ਫੈਨ?
ਮੈਂ ਤਾਂ ਲਿਆਉਣਾ ਐ ਭੱਜਾ ਵੀ।
969 ਲੈ ਕੇ ਆਉਣਾ ਇਹਨਾਂ ਨੇ ਹੁਣ ਜੀ, ਹੈ ਨਾ ਦਿੱਲੀ ਹੈ ਚਾਚੇ?
ਮੈਂ ਦੇਖਦਾ ਆਪਾਂ ਨਾ ਬੰਦਾ ਮੈਂ ਤਾਂ ਭਿਆਨਾ ਕਹਿੰਦਾ ਆ ਜਾ ਤੂੰ ਬਹੁਤ ਲੈ ਲਾ। ਭਿਆਨਾ ਨੂੰ ਪੁੱਛ ਕੇ ਆਉਣਾ ਕਿਹੜਾ ਲਵਾਂ, ਕਿਆ ਕਹਿੰਦਾ ਸਾਹਮਣਾ ਵੀ।
ਵਧੀਆ।
ਬਾਕੀ ਦੇਖਦੇ
ਹੋਰ ਦੇਖ ਹੋ ਗਈ, ਇੰਨੀ ਕੁ ਰਹਿ ਗਈ ਆਹ ਉਹ ਪਰਲੀ, ਇੰਨੀ ਕੁ ਕਰਤੀ ਇਹਨਾਂ ਨੇ ਹੁਣ।
ਹਫ਼ਤਾ ਲੱਗ ਜਾਣਾ ਬੰਬ ਤੇ ਨਾ।
ਹਾਂ।
ਲੇਬਰ ਘਟ ਗਈ
ਹਾਂ।
ਆਪਣੀ, ਲੇਬਰ ਘਟ ਗਈ ਅੱਜ।
ਹੂੰ। ਬਾਈ ਕਿੰਨੀ ਕਿੱਟ ਹੋਊਗੀ ਬਾਪੂ ਜੀ ਇਹ ਜਿਹੜੀ ਰਹਿ ਗਈ?
5-700 ਹੋਊ।
ਬਾਈ 500-600 ਹੋਰ ਆ। ਦੋ ਕਹੇ 2500 ਕਰਤੀ ਬਾਬਾ ਜੀ, ਕਹਿੰਦੇ 3300 ਇੱਟ ਦੀ ਕੋਠੇ ਤੇ ਲੱਗੀ ਜੀ।
ਉਹ ਕਹਿੰਦਾ
ਤੁਸੀਂ ਉਹ ਕਹਿੰਦੇ ਤੇ ਜੀ।
3500 ਦੇ ਕਰੀਬ ਹੋਊ, ਘੱਟ ਵੱਧ ਮਾੜਾ ਮੋਟਾ।
ਹਾਂ।
ਉਹ ਥੋੜਾ ਹੁਣ ਵੀ ਇੱਕ ਮਾਇਆ 70,000
ਇੱਕ ਖਾਣ ਚ ਕਿੰਨੀ ਦੱਸਦੇ ਤੇ?
ਤੇ ਜੀ
ਇੱਕ ਖਾਣ ਚ ਕਿੰਨੀ ਕਹਿੰਦੇ ਤੇ ਬਾਪੂ?
175 ਹੋ ਗਈ, 200
ਕਿੰਨੇ ਖਾਣਾ 3300 ਕਿਹੜੇ ਹਿਸਾਬ ਦਾ ਬਣੀ?
ਡਬਲ 7500 ਨੂੰ ਬਣ ਗਈ। ਨੌ ਖਾਣੇ ਆ ਹੈ।
ਨਹੀਂ, ਇੱਕ ਖਾਣ ਚ ਡਬਲ ਆ ਵੀ ਡਬਲ ਲੱਗੀ ਵੀ ਆ 200।
ਨਾ ਨਾ, ਉੱਪਰ ਵੀ ਡਬਲੇ ਲੱਗੀ ਉੱਥੇ।
ਦੋ।
ਇੱਕ ਤੇ 200 ਹੋਣੀ ਆ।
ਆ ਫਿਰ ਉਹੀ ਹੋ ਗਈ, ਫਿਰ ਨੌ ਖਾਣਾ 1800, 18 ਨੂੰ 3600 ਦਾ ਹੋ ਗਈ।
ਜੀ ਹਾਂਜੀ।
ਖਾਣ ਵਿੱਚ ਇੱਕ ਖਾਣ ਵਿੱਚ ਲੱਗੀ ਵੀ ਹੋਣੀ 200-250, ਸਾਰੀ ਗਿਣ ਕੇ ਦਿੱਤਾ।
ਇੱਟ ਗਿਣਦਾ ਹੈ, ਗਿਣ ਲੈਂਦੇ ਆ ਜੀ।
10 ਆ
ਲਾ ਲਾ ਲਓ ਹਿਸਾਬ, 200 ਇੱਟ ਆ ਖਾਨੇ ਚ ਕਹਿੰਦੇ ਪਾਪਾ।
ਗਿੱਲਾ
ਹੈ।
ਕਿੰਨੀ ਇੱਟ ਆ? 200।
ਹਾਂ, ਦੋ 1.75, 180 90 ਤਾਂ ਇੱਕ ਖਾਨੇ 'ਚ, ਯਾਨੀ ਕਿ 380 ਇੱਕ ਖਾਣ ਚ ਹੋ ਗਈ।
ਜਲਦੀ ਦੇਖਦਾ
ਚਲੋ ਬਾਅਦ ਚ ਦੇਖ ਲਾਂਗੇ।
ਕਿੰਨੀ ਬਣ ਗਈ? 380 ਨੂੰ ਗੁਣਾ ਕਰ
ਕਿੰਨੇ ਨਾਲ?
10 ਗੈਲ 3800,
3800।
2500।
36 ਦੂਣਾ 7274, ਤਕਰੀਬਨ 7000 ਇੱਟ।
7000 ਹੈਗੀ ਆ।
ਹੂੰ।
ਜਲਦੀ ਤੂੰ ਇੱਥੇ ਆਈ ਨਾ, ਨਹੀਂ ਪਤਾ
ਅੰਦਰ ਵੀ ਲੱਗ ਗਈ ਹੁਣ, ਆਈ ਬਾਹਰ ਹੈਗੀ ਇੱਕ।
ਪੈਸੇ ਦਾ।
ਆਪੇ ਪਤਾ ਲੱਗ ਜਾਣਾ ਕਿ ਢੋਲ ਤੇ ਥੋੜਾ ਥੋੜਾ।
ਹਾਂ,
ਨਹੀਂ, ਫੇਰ ਨਹੀਂ ਪਤਾ।
ਹੁਣ ਤਾਂ ਸੌਖੀ ਓ ਪੱਟ ਨਹੀਂ ਨਾ, ਉਹ ਸਾਫ਼ ਕਰਨੀ ਪੈਣੀ ਆ।
ਹਾਂ।
ਮੈਂ ਤਾਂ ਕਿ ਨਾ ਐ ਕਰੇ ਹੋ, ਇਹ ਦੋ ਜਣੇ ਉੱਪਰ ਚੜ੍ਹਨੇ, ਫੜਾਈ ਜਾਣਾ, ਇੱਥੇ ਖੜਾ ਲਿਓ, ਆਹ ਰੱਖ ਲਿਓ ਢੋਲ, ਇੱਕ ਜਣਾ ਫੜ ਫੜ ਕੇ ਗਏ ਸੀਗੇ, ਚੱਕੇ ਲਾਈ ਜਾਓ ਇੱਥੇ ਬਸ।
ਜੀ। ਜੀ। ਆ ਗਾਡਰ ਤੇ ਭੇਜੀ ਜਾਣੀ ਆ ਦੇਖੋ।
ਨਹੀਂ, ਗੱਲ ਨਹੀਂ ਜੇ ਚੱਕਣੇ ਖੜੀ ਹੋਏ ਢੋਲ ਰੱਖ ਲਵੇ ਉੱਧਰ, ਉਹ ਢੋਲ ਪਰ ਇੱਕ ਬੰਦਾ ਢੋਲ ਪਰ ਖੜ ਜਾਵੇ, ਉਧਰ ਉਹ ਫੜਾਈ ਜਾਣ, ਇੱਧਰ ਗਏ ਦੀ ਗੱਲ ਲਾਈ ਜਾਓ ਉੱਥੇ ਰੱਖ ਕੇ ਉਹ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਮੈਂ ਵੀ ਮੁੰਡਾ ਬਰਾਬਰ ਖੜਾ ਕੇ ਦੇਖਣ ਲੱਗਿਆ, ਕਹਿੰਦਾ ਕਿਹੜਾ ਟਰੈਕਟਰ ਉੱਚਾ ਕਿਹੜਾ ਨੀਵਾਂ।
ਉਹ ਇਹਦੀਆਂ ਲੱਤਾਂ ਕਾਹਤੇ ਵਿੰਗੀਆਂ ਏ? Johndeere ਦੀਆਂ।
ਇਹਦਾ ਤਾਂ ਵਿਚਾਰੇ ਦਾ ਸਾਰਾ ਕੁਝ ਵਿੰਗਾ।
ਆ ਦੇਖ ਲੈ, ਟਿਚਰਾਂ ਕਰਦਾ।
ਕਰ ਸਕਦਾ ਬਾਈ।
ਆਹ ਬਹੁਤ ਫਰਕ ਲੱਗੀ ਜਾਂਦਾ ਹਨਾ ਟਾਇਰਾਂ ਕਰਕੇ, ਵੀ ਹੋਰੇ ਤਰ੍ਹਾਂ ਦੇ ਟਾਇਰ ਆ ਇਹਦੇ। ਬਰਾਬਰ ਹੀ ਆ, ਦੋ ਕੁ ਉਂਗਲਾਂ ਦਾ ਹੀ ਫਰਕ ਆ। ਛਤਰੀ ਤੇਰੇ ਵਾਲੇ ਦੀ ਉੱਚੀ ਲੱਗਦੀ ਆ।
ਉਹਨਾਂ ਦਾ ਮਗਰਾਟਾਂ ਦਾ ਵੀ ਹੋ ਜਾਂਦਾ।
ਹਾਂ, ਇਹਦੇ 16 ਦੇ ਆ ਤੇ ਆਪਣੀ ਤਾਂ 16 ਦੀ ਪਾ ਕੇ ਲਿਆਏ ਆ।
16 ਨੇ।
ਫਿਰ ਇਹ ਫਰਕ ਕਾਹਦੇ? ਇਹਦੇ ਕਿਹੜੇ ਆ? ਤੇਰੇ ਵਾਲੇ ਕਿਹੜੇ ਇਹ?
ਗੁੱਡੀਅਰ ਦੇ। ਇਹਦੇ ਗੁੱਡੀਅਰ।
ਇਹ ਹਾਈ ਚੌੜੇ ਲੱਗਦੇ ਆ।
ਰਿਮਾਂ ਦਾ ਫਰਕ।
ਹਾਂ, ਰਿਮ ਪਿੱਛੇ ਤੇ ਖੋਲ ਦਿੰਦੇ ਆ ਨਾ ਟਾਇਰ ਨੂੰ। ਤੇ ਕਿਆ ਦੇ ਖੜਾ ਕੇ ਹੁਣ ਕਿਆ ਦੇਖ ਰਹੇ ਆ?
ਇਹਦਾ ਉਰਲਾ ਵਿੰਗਾ ਇਹਦਾ ਦੇਖਦਾ ਨਹੀਂ ਤੈਨੂੰ?
ਹਾਂ।
ਇਹ ਮੋਟੇ ਕਰਕੇ ਥੋੜਾ ਜਿਹਾ ਘੱਟ ਲੱਗਦਾ।
ਹਾਂ।
ਆਪਣੇ ਵਾਲੇ ਦਾ ਇੱਧਰਲਾ ਹੋਊਗਾ ਤੇ।
ਇਹ ਕਾਰਨ ਪਤਾ ਨਹੀਂ ਇਹ ਕੰਪਨੀ ਨੇ ਬਣਾਇਆ ਵਾ, ਦੇਖ ਲੈ। ਉਹ johndeere ਦਾ ਦੇਖ ਲੈ ਕਿੰਨਾ ਏ।
ਉਹਦਾ ਪਤਲੇ ਕਰਕੇ ਜ਼ਿਆਦਾ ਲੱਗਦਾ। ਇਹਦਾ ਮੋਟੇ ਕਰਕੇ ਥੋੜਾ ਘੱਟ ਲੱਗਦਾ।
ਹਾਂ, ਹੈ ਤਾਂ ਬਹੁਤ ਜ਼ਿਆਦਾ johndeere ਦਾ। ਆਹ ਨੰਬਰ ਕਿਹੜਾ ਪਵਾਇਆ ਵਾ ਨਾ ਟਾਇਰਾਂ ਨੂੰ?
ਇਹ 10 ਨੰਬਰ
ਜਿਹੜਾ ਤੈਨੂੰ ਤਰਨੀ ਕਹਿੰਦਾ ਤਾਂ ਪਾ ਕੇ ਲਿਆਈ।
ਇਹਦੇ ਨਾਲ ਦੇ ਦਿਓ। ਛੋਟੇ ਪਵਾ ਉਹਦੇ 11 ਪਵਾਉਣਾ।
ਲੈ 12 ਹੀ ਪਾਉਂਦੇ ਮੇਰੇ ਵਾਲੇ ਜਿਹੜੇ ਮੈਂ ਪਿੱਛੇ ਪਵਾ ਕੇ ਲਿਆ ਟਰੈਕਟਰ ਨੂੰ। ਉਹ
ਉੱਚਾ ਤਾਂ ਇਹਦਾ ਹੀ ਇੰਨਾ ਹੀ ਆ।
ਉੱਚਾ ਤਾਂ ਬਰਾਬਰ ਹੀ ਆ। 36 30 36 ਦੀ ਇਹ ਆ।
ਇਹ ਤਾਂ ਹੈ ਬਾਈ, ਇਹਨੇ ਵੀ ਲੈਣਾ ਆ, 4x4 ਲਿਆਉਣਾ।
ਲੈ ਹੋਰ ਗਾਂ ਜਾ ਤੁਸੀਂ ਉਹੀ ਪੰਪ ਦੇਈ ਜਾਂਦੇ, ਉਹਨੂੰ ਰਾਹ ਚਲਾ ਕੇ ਦੇਖਿਆ ਹੋਣਾ ਉਹਨੇ ਤਰਨੀ ਨੇ।
ਕਿਹਨੇ? ਤਾਂ ਨਹੀਂ ਮਿਲਿਆ?
ਨਾ ਨਾ, ਮੈਂ ਉਹ ਨਾਲ ਗਿਆ ਚਲਾ ਕੇ ਤਾਂ ਦੇਖੇ, ਮੈਂ ਕਿਹਾ ਤਾਂ ਮੈਂ ਚਲਾ ਲੈ।
ਉਹ ਤਾਂ ਮਿਲਿਆ ਨਹੀਂ। ਅੱਛਾ,
ਅੱਛਾ, ਕਹਿੰਦਾ ਤਾਂ ਹੀ ਕਹਿੰਦਾ ਮੈਂ ਬੈਠ ਕੇ ਆਇਆ ਉੱਪਰ।
ਮੈਂ ਜਦੋਂ ਚਲਾ ਲਿਆ ਫਿਰ ਤਾਂ ਲਿਆਉਣਾ ਪੈਣਾ ਐਂ ਦਾ ਆਦਮੀ ਨੂੰ ਇਹ ਤਾਂ ਕੀੜਾ ਉੱਠ ਕੱਢਣਾ।
ਨਾ ਵਧੀਆ ਲੱਗਦਾ ਸਪੈਸ਼ਲ ਐਡੀਸ਼ਨ
ਦੇਖ ਲਾ ਮੈਂ ਟਰਾਈ ਮਾਰ ਕੇ ਚਲਾ ਦੇਖ, ਟਰਾਈ ਮਾਰ ਕੇ
ਹੈ। ਲੈ ਕਾਂ ਨੂੰ ਬੈਠਣਾ ਨਹੀਂ ਹੈਗਾ, ਔਖਾ ਹੋ ਜਾਂਦਾ ਫਿਰ।
ਕਾਹਤੇ।
ਐ ਮਾਮੇ ਔਖਾ ਹੋ ਜਾਂਦਾ। ਇਹ ਤਾਂ ਬਾਈ ਨੁਕਸ ਕੱਢਣ ਲੱਗਿਆ ਬਾਈ, ਇਹਨੂੰ ਨਾ ਦਿਖਾ ਉਰੇ। ਇਹ johndeere ਦੀ ਸਿਫਤਾਂ ਕਰਦਾ ਇਹ।
ਨਹੀਂ ਨਹੀਂ, ਮੈਂ ਸਿਫਤ ਨਹੀਂ।
ਆਹ ਚੀਜ਼ ਹੈਗੀ ਤੇਰੇ ਵਾਲੇ ਨੂੰ ਦੱਸ ਚੈੱਕ।
ਕਿਹੜਾ ਜੈਕ ਆਹ ਯਾਰ, ਇਹ 24 ਮਾਡਲ ਆ, ਉਹ 18 ਮਾਡਲ ਆ।
ਆ ਦੇਖ 24 ਨੂੰ ਕਿਹੜੇ ਆ ਗਏ ਹੁਣ?
ਨਹੀਂ, 24 ਨੂੰ ਆਉਂਦਾ
ਹਾਂ
ਹਾਂ ਨਹੀਂ
ਉਹਨੂੰ ਜਾਉਂਦੀ, ਉਹਨੂੰ ਆਉਂਦੇ ਬਥੇਰੇ ਲਵਾਉਨੇ ਆ। ਉਹ ਫਿਰ ਇਹਨਾਂ ਨੂੰ ਭਰੋਸਾ ਨਹੀਂ ਨਾ ਕਿ ਲਿਫਟ ਪਰ।
ਲੈ,
ਆਓ ਫੇ ਠੀਕ ਆ ਯਾਰ, ਐਕਸਟਰਾ ਦਿੱਤਾ ਵਾ ਤੇ ਕਿਆ ਪਤਾ ਥੱਲੇ ਕਦ ਛੱਡ ਦਵੇ।
ਆ ਵੀ ਵੀ ਥੱਲੇ ਛੱਡ ਦੂੰਗਾ ਹੈ।
ਓਹੋ, ਉਹਦੇ ਮਗਰ ਵਜਨ ਨਹੀਂ ਪਾਉਂਦੇ, ਇਹਦੇ ਮਗਰ ਵਜਨ
ਲੈ ਹਾਂ,
ਹਾਂ, ਇਹ ਤਾਂ ਹੈ ਬਾਈ, ਇਹਦੇ ਮਗਰ ਗੰਨੇ ਦੀਆਂ ਵੀਡੀਓ ਦੇਖ ਲੈ, ਉਹਦੇ ਨਾਲੋਂ ਕਿਤੇ ਜ਼ਿਆਦਾ।
ਪਾਉਂਦੇ ਆ। ਹਾਂ,
391 ਕਰ ਤੈਨੂੰ ਮੈਂ ਕੱਲ ਦੱਸਦਾ ਨਹੀਂ ਨਾ, ਕਿਹਨੂੰ ਦੱਸਦਾ ਤਾਂ ਮੈਂ 391 ਕੁਇੰਟਲ ਰੇਤਾ ਦਵਾਇਆ ਉਹਨਾਂ ਨੇ।
ਮੈਨੂੰ ਨਹੀਂ ਦੱਸਿਆ। ਅੱਛਾ ਅੱਛਾ, ਬਹੁਤ ਪਾਉਂਦੇ ਆ ਲੋਕ।
ਮੁੰਡੇ ਦੇ ਯਾਰ ਦੋਸਤ ਕੋਲ 56 20 56 20 ਆ ਉਹਦੇ ਕੋਲ, ਸੀਟੀ ਮਾਰਦਾ, ਉਹਨੇ ਗੈਸ ਵੀ ਲਾਈ ਆ, 5-5 6-6 ਕੁਆਂਟਲ ਰੇਤਾ ਲੈ ਕੇ ਜਾਂਦਾ ਉਹਦੇ ਮਗਰ।
ਨਾ ਰਾਤ ਉੱਤੇ ਕਾਲੇ ਨੂੰ। ਹੂੰ
ਹੁੱਕ ਉਹਨੇ ਉਰੇ ਤੇ ਉਰੇ ਆ, ਪਤਾ ਨਹੀਂ ਕਿੰਨੇ, 35 ਕਿਲੋ ਨਹੀਂ, 45 ਕਿਲੋ ਦੀ ਬਣਾਈ ਵੀ ਉਹਨੇ।
ਇਹਨੂੰ ਜੂ ਚਾਹੀਦਾ ਵੈਸੇ।
ਇਹਨੂੰ 85 ਕਿਲੋ।
85 ਕਿਲੋ। ਇਹ ਜੂ ਬਿਨਾ ਕੰਮ ਲੋਟ ਨਹੀਂ ਹੈਗਾ।
ਓਹੋ, ਫੇਰ ਉਹਨੇ ਜੁਗਾੜ ਵੀ ਤਾਂ ਦੇਖ ਲਿਆ, ਅਰਸ਼ ਵੀ ਨੇ ਕਿਆ ਕਰਿਆ ਉਹਨੇ, ਉਹਦਾ ਜੁਗਾੜ ਵੀ ਦੇਖ ਲਿਓ ਕਿਹਾ ਜਿਹਾ ਪਿਆ ਦਾ, ਐਡੀ ਦਾ ਗੁੱਲਾ ਵੀ ਐਡਾ ਦਾ। ਜੇ ਹੋਈ ਮੈਂ ਦੇਖਾਂ ਪਿੱਛੇ ਦੇ ਮੈਂ ਕੁਛ ਸ਼ਾਇਦ ਹੋਵੇ।
ਇਹਨੂੰ ਜੂ ਆਪਣੇ ਵਾਲੀ ਨੂੰ ਤਾਂ ਤੇਰੇ ਵਾਲੀ ਨੂੰ।
ਸਾਡੀ ਨਾਲ ਆਈ, ਕਿਤਨਾ ਮਰਜੀ ਹਿੱਲ ਨਹੀਂ ਸਕਦੀ।
ਹੈਂ? ਆ ਖੋਲ ਕੇ ਰੱਖੀ ਵੀ ਤੈਂ।
ਰੂਟਾਵੇਟਰ।
ਕਿਆ ਪਾਉਣਾ?
ਆਦੇ ਆ ਟਰੈਕਟਰ ਨਾਲ।
ਉਹ ਕਹਿ ਰਿਹਾ
ਬਾਈ, ਕੰਪੀਟੀਸ਼ਨ ਚੱਲਦਾ, ਦੋਹੇ ਆਪਣੇ ਆਪਣੇ ਨੂੰ ਸਲਾਉਣ ਲੱਗੇ ਵੇ ਆ। ਹੁਣ ਦੇਖਦੇ ਆ ਦੋਹਾਂ 'ਚ ਕਿਹੜਾ ਜਿੱਤਦਾ। ਫੈਸਲਾ ਕਰਨ ਵਾਲਾ ਕੋਈ ਤੀਆ ਹੈ ਨਹੀਂ, ਮੈਂ ਆਇਆ ਹਲੇ।
ਤੈਂ ਵੀ ਨਿਊ ਹਾਲੈਂਡ ਜਿਤਾਉਣਾ ਕਿ ਨਹੀਂ ਬਈ?
ਨਿਊ ਹਾਲੈਂਡ ਨਹੀਂ ਜਿਤਾਉਂਦਾ, ਜਿਹੜਾ ਜਿੱਤੂਗਾ ਉਹੀ ਜਿੱਤੂਗਾ ਯਾਰ। ਧੱਕੇ ਨਾਲ ਥੋੜੋ ਜਿੱਤੂਗਾ ਕੋਈ। ਉਹ ਇਹ ਨਹੀਂ ਲੋਟ ਹੈਗਾ।
7 ਫੁੱਟ ਪਾਏ ਕਰ, ਮਜ਼ਾਕ ਨਹੀਂ।
ਮਖੌਲਾਂ ਕਰਦਾ ਮਾਮੇ, ਦੇਖ ਲੈ, ਕਹਿੰਦਾ ਪੰਜ ਪਾਏ, ਕਹਿੰਦਾ ਛੇ, ਸੱਤ।
ਸੁਪਰ ਸੀਡਰ 9 ਫੁੱਟਾ ਲੈਣਾ।
ਲੈ, ਸੁਣ ਲੈ।
ਬੇਟ ਲਾਉਣੇ ਪੈਣੇ ਮੈਨੂੰ।
ਦੂਈ ਪਲੇਟਾਂ ਲਵਾ ਦੇ, ਨਹੀਂ ਬੰਪਰ ਲਵਾ ਦੇ।
ਗੋਲਡ ਸਮਾਨ ਵਾਲੇ
ਆਪ ਅੱਠ ਪਾਈ ਫਿਰਦਾ ਇਹਦੇ ਮਗਰ, ਇਹਨੇ ਧਰ ਕਰਾਉਣੀ ਇਹਦੀ।
ਵੀਡੀਓ ਬਹੁਤ ਤਕੜੀ ਆ ਪੰਮੇ, ਇਹਦਾ ਮੁਕਾਬਲਾ ਕਿਹਨੇ ਕਰਨਾ? ਇਹਦੀ ਵੀਡੀਓ ਦਾ ਬਹੁਤ।
ਮੁਕਾਬਲਾ ਤੁਹਾਨੂੰ ਇੱਕ ਮੈਂ ਦਿਖਾਵਾਂ।
ਵੀਡੀਓ ਕੋ ਦੇਖਣੀ ਹੈ, ਵੀਡੀਓ ਦਾ ਮੁਕਾਬਲਾ ਥੋੜੋ ਹੁੰਦਾ।
ਵੀਡੀਓ ਦਾ ਡਰਾਈਵਰ ਅਲੱਗ-ਅਲੱਗ ਹੁੰਦੇ ਆ।
ਹਾਂ।
ਆਓ ਤੁਹਾਨੂੰ ਦਿਖਾਵਾਂ।
ਬਾਈ, ਇਹਨੇ ਨਹੀਂ ਤੈਨੂੰ ਆਈ ਕੀ ਦੇਣੀ ਹੈਗੀ ਯਾਰ।
ਇਹਦਾ ਬਾਈ ਮੁਕਾਬਲਾ।
ਦੋਹਾਂ ਦੇ ਦੋਹੇ ਵਧੀਆ ਬਾਈ।
ਨਹੀਂ, ਜਿਹੜਾ ਸਾਡੇ ਬਾਈ ਮੁੰਡੇ ਦਾ ਜ਼ਿਆਦਾ ਵਧੀਆ।
ਉਹ ਮਤਲਬ ਕਹਿਣ ਦਾ ਭਾਵ ਹੁਣ ਛਾਇਆ ਬਾਈ ਨੇ। ਉਹਦੇ ਵਿੱਚ ਜਵਾਨੀ ਚੜ੍ਹੀ ਵੀ ਐ, ਬੁਢਾਪਾ ਆ ਗਿਆ ਨਾ ਸਾਡੇ ਵਾਲਿਆਂ ਵਰਗਾ ਹੁਣ। ਉਹਦੇ ਪਰ ਹਲੇ ਜਵਾਨੀ ਐ, 36 30 ਨਵਾਂ।
ਮੁੰਡਾ ਵੀ ਨਵਾਂ।
ਉਹੀ ਕਿਹਾ, ਮੁੰਡਾ ਵੀ ਨਵਾਂ, ਟਰੈਕਟਰ ਦੇ ਵੀ ਹਜੇ ਦਿਨ ਚੰਗੇ ਚੱਲਦੇ ਆ ਪੂਰੇ। ਚੜ੍ਹਦੀ ਕਲਾ ਵਿੱਚ ਆ ਪੂਰਾ ਐਨ ਹੁਣ ਉਹ। ਹਾਲ ਦੀ ਘੜੀ ਤਾਂ 36 30, 36 30 ਹੀ ਚੱਲਦੀ ਆ।
ਚਲਾ ਜਾ।
ਚਲੋ।
ਦੋਹੇ ਜਾਣੇ ਆ।
ਇਹਨੂੰ ਖੜਾ ਦੇ ਇੱਥੇ।
ਜੇ ਜਾਣਾ ਦੋਹਾਂ ਕੋ ਜਾਣਾ, ਨਹੀਂ ਮੈਂ ਚੱਲਿਆ।
ਆ ਜਾ, ਖੜਾ ਦੇ।
ਬਾਹੁਣਾ ਵੀ ਉਹਦੇ ਮਗਰ, ਰੂਟਾਵੇਟਰ ਨਹੀਂ ਬਾਹੁਣਾ, ਪਾਉਣਾ ਵੀ ਇਹਦੇ ਮਗਰ ਆ। ਇਹਨੇ ਨਹੀਂ ਜਾਣਾ ਹੈਗਾ।
ਚਲੋ। ਦੂਰੋਂ ਉਹ ਮੂਹਰੇ ਆਓ।
ਮੂਹਰੇ ਨੂੰ ਡਰ ਲੱਗਦਾ ਤੈਨੂੰ।
ਲੈ ਵੀ ਬਾਤ ਤਾਂ ਹੈ।
ਬਸ।
ਕਿਆ ਬੀਜਣੇ ਦੀ ਸਲਾਹ ਕਰੀ ਫਿਰ?
ਤੂੰ ਦੇ ਸਲਾਹ ਕੋਈ। ਮਾਂਹ ਬੀਜ ਲਈ, ਮੂੰਗੀ ਬੀਜੀ ਹੈ?
ਮੂੰਗੀ ਆਏਂ ਆ ਵੀ ਤੈਨੂੰ ਤੋੜਨੀ ਪੈ ਸਕਦੀ ਇੱਕ ਦੋ ਵਾਰੀ। ਮਾਂਹ ਜਾਂ ਝੱਟ ਪੱਟ ਮਾਰਨੀ ਪੈਣੀ ਤੈਨੂੰ ਉਹਦੇ ਪਰ। ਮਾਂਹ ਆਏਂ ਆ ਵੀ ਇਕੱਠੇ ਪੱਕ ਜਾਣੇ। ਮਾਂਹ ਦਾ ਫਾਇਦਾ। ਮੂੰਗੀ ਕਈ ਵਾਰੀ ਕਿਆ ਹੁੰਦਾ ਨਾ, ਜੇ ਨਹੀਂ ਤੋੜਦੇ ਟਾਈਮ ਸਿਰ, ਪਟਾਕੇ ਪੈਣ ਲੱਗ ਜਾਂਦੇ ਉਹਦੇ।
ਚੱਲ ਥੋੜੀ, ਉਹ ਕਿੰਨੀ ਜਗ੍ਹਾ ਹੋ ਗਈ ਹੈ?
ਕਨਾਲ ਕੁ ਥਾਂ ਹੋਣੀ ਆ ਬਸ, ਹੋਰ ਕਿੰਨੀ ਕੁ ਹੋਣੀ ਆ।
ਮਾਂਹ ਹੀ ਬੀਜ ਲੈਂਦੇ ਫਿਰ।
ਮਾਂਹ ਬੀਜ ਲਾ, ਇਕੱਠੇ ਵੱਢ ਹੋ ਜਾਂਦੇ ਆ।
ਬੀਜੀਏ ਕਾ ਪਰ ਹੁਣ?
ਹਾਂ, ਇਹ ਤਾਂ ਫਿਰ ਗੰਨੇ ਵਾਲੇ ਬੈੱਡਾਂ 'ਤੇ ਬੀਜ ਲੈ ਚਾਹੇ।
ਮੈਂ ਤਾਂ ਉਹ ਸਲਾਹ ਤਾਂ ਮੇਰੀ ਉਹੀ ਆ।
ਉਹ ਬੈੱਡ ਵੀ ਆ, ਦੂਏ ਪਰ ਬੀਜ ਲੈ ਚਾਹੇ ਸਿਆੜ ਕੱਢ ਕੇ।
ਅੱਛਾ, ਸਿੰਪਲ ਹਲਾਂ ਨਾਲ।
ਹਾਂ।
ਕਿਹਨੇ ਪਾਏ ਵੇ ਤੇ ਅੱਜ ਯਾਰ? ਜੱਸੇ ਨੇ ਪਾਏ ਵੇ?
ਮੇਰੇ ਵਾਲੇ ਮੇਰੇ ਘਰਾਂ ਬਾੜੇ 'ਚ ਖੜੇ ਆ।
10 ਨਿਕਲ ਜਾਣੇ ਮੈਨੂੰ ਲੱਗਦੀ, 8-10।
ਤੇ ਉਹਦੇ ਪਰ ਲਾਉਣੇ ਪੈਣੇ ਆ ਹੱਥ ਨਾਲ।
ਛੱਟਾ ਦੇ ਕੇ ਵੀ ਹੋ ਸਕਦਾ, ਪਰ ਵੈਸੇ ਯਾਰ ਦੂਈ ਡਰਿਲ ਸਭ ਤੋਂ ਵਧੀਆ ਤੀ ਜਿਹੜੀ ਤੈਨੂੰ ਕਿਹਾ ਤਾ, ਜਿਹੜੀ ਗੱਲ ਮੈਂ ਛੋਲੇ ਬੀਜੇ ਤੇ ਮਲਕੀਤ ਸਿੰਘ ਬਾਈ ਤੇ ਲੈ ਕੇ।
ਨਹੀਂ ਨਹੀਂ, ਉਹ ਡਰਿਲ ਠੀਕ। ਆਹੋ, ਲਾਈਨਾਂ ਪਰ ਦੋ
ਆ ਬੈੱਡ ਬਣਾਉਣੇ ਆ, ਬੈੱਡ ਬਣਾ ਲੈ, ਤੇਰੇ ਗਬਲਾ ਬੈੱਡ ਦੂਰ ਹੋ ਜਾਣਾ।
ਗਵਲਾ ਬੈੱਡ ਮਤਲਬ?
ਗੱਬੇ ਗੈਪ ਨਹੀਂ ਹੋਗਾ ਫੁੱਟ ਦਾ, ਇੰਨਾ ਗੈਪ ਨਹੀਂ ਚਾਹੀਦਾ ਇਹਨੂੰ। ਚਾਹੀਦੇ ਦੂਏ ਬੈੱਡ ਉਹਦੇ ਵਾਲੇ, ਜਿਹੜੀ ਸਿੰਗਲ ਲਾਈਨ ਵਾਲੇ, ਜਿਹੜਾ ਤੂੰ ਕਹਿੰਦਾ ਤਾਂ ਗੰਨਾ ਬੀਜਣ ਨੂੰ,
ਹਾਂ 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 ਹਾਂ।
ਉਹ ਬੈੱਡ ਚਾਹੀਦਾ।
ਹੁਣ ਇਹ ਬੈੱਡ ਪਰ ਟਰੈਂਚ ਵਾਲੀ ਪਰ ਦੋ ਲਾਈਨਾਂ ਲੱਗਣੀਆਂ, ਦੋ ਹੀ ਲੱਗਣੀਆਂ ਫਿਰ ਤਾਂ। ਕਿ ਤਿੰਨ?
ਦੋ ਹੀ ਲੱਗਣੀਆਂ ਚਾਹੀਦੇ, ਤਿੰਨ ਆ।
ਤਿੰਨ ਤਾਂ ਲੱਗਣੀਆਂ। ਤਿੰਨ, ਫਿਰ ਵਿਚਾਲੇ ਜਗ੍ਹਾ ਬਹੁਤ ਰਹਿੰਦੀ ਆ, ਉੱਥੇ ਪਾਣੀ ਪੂਣੀ ਨਹੀਂ ਚੜਨਾ ਸਾਲਾ।
ਪਾਣੀ ਵੀ ਨਹੀਂ ਚੜਨਾ, ਫੁੱਟ ਜਗ੍ਹਾ ਪਰਲੇ ਪਾਸੇ ਵੀ ਬਚਦੀ ਆ। ਇਹ ਬੈੱਡ ਲੋਟ ਨਹੀਂ ਆਉਂਦੇ ਯਾਰ।
ਹਲੇ ਇੱਕ ਹੋਰ ਵੀ ਆ, ਉਹਨੇ ਸਿਆੜ ਵੀ ਗੱਭੇ ਦੋ ਕੱਢਣੇ ਹਲੇ।
ਮੈਂ ਉਹੀ ਕਹਿੰਦਾ ਤੈਨੂੰ, ਉਹੀ ਫੁੱਟ ਸਵਾ ਫੁੱਟ ਜਗ੍ਹਾ ਕਵਰ ਕਰਦਾ ਉਹ, ਖਰਚ ਜ਼ਿਆਦਾ ਏ। ਮੈਂ ਤਾਂ ਤੈਨੂੰ ਕਿਹਾ ਇੱਕਣੀ ਬੀਜ ਦੇ, ਦੂਈ ਗੱਲ ਮਲਕੀਤ ਸਿੰਘ ਤੇ ਲਿਆ ਕੇ ਇੱਕਣੀ ਪੱਧਰੇ ਚ।
ਉਹਦੀਆਂ ਮੈਨੂੰ ਐ ਲਾਈਨਾਂ ਨਾ ਟੇਢੀਆਂ ਹੀ ਹੋ ਗਈਆਂ ਨਾ ਉਹਦਾ ਸਾਲਾ।
ਲਾਈਨਾਂ ਤਾਂ ਟੇਢੀਆਂ ਹੋਣੀਆਂ ਹੀ ਆ ਉਹਦੀਆਂ।
ਛੱਟਾ ਹੀ ਦੇ ਦਿੰਦੇ ਸਾਲਾ।
ਉਹ ਗੁੱਡ ਤਾਂ ਹੋ ਜੂ ਘੱਟੋ ਘੱਟ, ਐਂ ਤਾਂ ਛੱਟਾ ਵੀ ਗੁੱਡ ਹੋ ਜੂ, ਛੱਟਾ ਔਖਾ ਗੁੱਡ ਹੋਣਾ।
ਛੱਟਾ ਸਾਲਾ ਸਭ ਤੇ ਲੋਟ ਆ ਮੇਰੇ ਹਿਸਾਬ ਨਾਲ।
ਫੇ ਹੁਣ ਹੀ ਲਿਆਉਂਦਾ ਛੱਟਾ ਦੇ ਕੇ ਰੂਟਾਵੇਟਰ ਕੇ ਲਵਾ ਦਿੰਦਾ ਮਾੜਾ ਮਾੜਾ।
ਹੁਣ ਲਿਆਉਣੇ ਮੈਂ, ਹਲੇ ਕਿਹੜਾ ਖੋਲਿਆ ਆਪਾਂ ਨੇ।
ਬਸ ਫਿਰ
ਲੱਗ ਲੈਣੇ ਤੇ ਧੁੱਪਾਂ ਜੀ, ਸ਼ਾਮ ਨੂੰ ਇੱਕ ਵਾਰੀ ਉਹ ਕਰਕੇ।
ਸ਼ਾਮ ਨੂੰ ਛੱਟਾ ਲੈ ਕੇ ਬਾਹ ਕੇ ਸੁਹਾਗਾ ਮਾਰਦੀ ਪਰ।
ਸੁਹਾਗਾ ਦਾ ਮਾਰਨਾ ਪੈਣਾ।
ਹਾਂ, ਜਿਹੜੀ ਗਿੱਲ ਨਾ ਉੜੇ, ਕਿਉਂਕਿ ਫਿਰ ਮਹੀਨਾ ਪਾਣੀ ਨਹੀਂ ਨਾ ਲੱਗਣਾ ਹੈਗਾ। ਇੱਕ ਪਾਣੀ ਉਹ ਲਾਵੇ ਇਹਨੂੰ, ਵੱਧ ਤੇ ਵੱਧ ਦੋ ਪਾਣੀ ਬਸ, ਇਹ ਤੇ ਜ਼ਿਆਦਾ ਨਾ ਲਾਵੇ।
ਮਾੜੀ ਜਗ੍ਹਾ ਮਿਣ ਕੇ ਮੈਨੂੰ ਦੱਸ ਦੇ ਕਿੰਨੀ, ਫਿਰ ਮੈਂ ਉਸ ਹਿਸਾਬ ਨਾਲ ਬੀਜ ਲਿਆਉਣਾ।
ਤੂੰ ਰੂਟਾਵੇਟਰ ਦੀ ਫਾਂਟੇ ਸਹੀ ਸਹੀ ਮਾਰ ਲੈਂਦਾ, ਕਿੰਨੀਆਂ ਫਾਂਟਾਂ ਲੱਗਦੀਆਂ?
ਨਹੀਂ ਆਉਂਦਾ ਨਹੀਂ, ਥੋੜੀ ਜਗ੍ਹਾ ਘਟਦੀ ਵੱਧਦੀ ਆ।
8 ਦੂਣੀ 16 ਜੀ।
ਤਿੰਨ ਕੁ ਫਾਂਟਾਂ ਮੇਰੇ ਹਿਸਾਬ ਨਾਲ, ਤਿੰਨ ਤੇ ਥੋੜੀ ਜਿਹੀ ਵੱਧ ਆ।
ਤਿੰਨ ਦਾ ਤਾਂ ਫਿਰ 24, ਤਿੰਨ ਦਾ ਤਾਂ 24 ਬਣ ਗਿਆ। ਤਿੰਨ ਫਾਂਟਾਂ ਕਿੱਥੇ ਆ?
ਹੈਗੀਆਂ ਯਾਰ।
ਉਹ ਤਿੰਨ ਨਹੀਂ ਹੈਗੀਆਂ, ਦੋ ਤਿੰਨ ਫਾਂਟਾਂ ਤਾਂ ਹੈ ਨਹੀਂ ਪੂਰੀਆਂ।
ਇੱਕ, ਦੋ, ਤਿੰਨੇ ਫਾਂਟਾਂ ਪੂਰੀਆਂ ਲਗਭਗ ਜੇ।
ਤੇ 24 ਫੁੱਟ ਬਣ ਗਿਆ। 24 ਨੂੰ 220 ਦਾ ਗੁਣਾ ਕਰਦੇ।
24 ਗੁਣਾ 220।
ਹਾਂ, ਦੇਖ ਲੈ ਕਿੰਨਾ ਬਣ ਗਿਆ, 19 ਜਗ੍ਹਾ ਬਣ ਗਈ ਤੇਰੀ ਇਹ। ਬਣਾ ਲੈ 24 ਗੁਣਾ 220।
5280 ਗੁਣਾ ਭਾਗ 200 ਭਾਗ
453।
ਭਾਗ
453।
1165।
ਬਸ 11.75 ਵਿਸਵੇ ਬਣ ਗਏ। ਇੱਕ ਨਾਲੇ ਕਿਹਾ ਤਾਂ ਤੈਨੂੰ ਮੈਂ ਵੀ ਕਨਾਲ ਆ ਤੇਰੀ, ਇਹ ਕਨਾਲ ਬਣ ਗਈ।
ਕਨਾਲ ਬਣੀ ਆ। ਕਰਮਾਂ ਦੇ ਹਿਸਾਬ ਨਾਲ ਕਿੰਨੇ ਬਣੇ ਕਰਮਾਂ ਦੱਸੀ ਮੈਨੂੰ, ਜੇ 24 ਦੀਆਂ ਇੱਧਰ ਨੂੰ ਬਣਾਈਆਂ।
24 ਦੀਆਂ 4 ਤੇ ਉੱਪਰ ਬਣ ਜਾਣੀਆਂ।
ਚੱਲ ਤੂੰ 4 ਲਾ, ਇੱਧਰ ਨੂੰ ਕਿੰਨੀਆਂ ਬਣੀਆਂ ਗੁਣਾ?
ਇੱਧਰ ਨੂੰ ਹੈਗੀਆਂ ਤੇਰੀਆਂ 40।
40 ਕਰਮਾਂ।
ਹੂੰ।
ਕਿੰਨਾ ਬਣ ਗਿਆ? 40 ਗੁਣਾ 4।
160।
160 ਗੁਣਾ ਭਾਗ 15। ਬਣ ਗਈਆਂ 12।
10.66।
ਬਸ ਫਿਰ 22 ਬਣਾਤਾ ਨਾ ਆਪਾਂ ਨੇ।
ਘੱਟ ਲਾ ਲਿਆ।
22 ਫੁੱਟ ਲਾਤਾ ਚਾਰ ਕਲਮਾਂ ਦਾ, 24 ਚਾਹੀਦਾ ਤਾਂ।
24 ਚਾਹੀਦਾ।
ਚੱਲ ਕੋਈ ਨਹੀਂ, ਲਿਆ ਬੀਜ, ਸ਼ਾਮ ਨੂੰ ਬੀਜ ਦਿੰਦੇ ਆ।
ਕਿੰਨਾ ਚਾਹੀਦਾ ਮਾਂਹ ਇਹਦਾ?
ਮਾਂਹ ਕਿੱਲੇ ਦੇ 8-10 ਕੁ ਕਿਲੋ ਪੈਂਦੇ ਆ। ਉਹੀ ਕਿਲੋ, 1.25 ਕੁ ਕਿਲੋ ਬਣਦੀ ਆ।
1.25 ਕਿਲੋ ਲਿਆਵਾਂ, ਡੇਢ ਲਿਆਵਾਂ?
ਡੇਢ ਲਿਆ ਛੱਟੇ ਨੂੰ, ਡੇਢ ਬੀਜ ਦੇ ਬਥੇਰੇ ਆ।
ਛੱਟਾ ਹੀ ਲਾ ਦੇਣਾ, ਛੱਡ।
ਛੱਟਾ ਹੀ ਲਾ ਦੇ।
ਉਰੇ ਕਿਹੜੇ?
ਉਹ ਜੀ ਪਹਿਲੀਆਂ ਇੱਟਾਂ ਤਾਂ ਸਾਫ਼ ਕਰਤੀਆਂ ਸਾਰੀਆਂ ਹੀ, ਕਲੀਅਰ ਕਰਤੀਆਂ, ਲਾਤਾ ਚੱਠਾ ਉਧਰ। ਹੁਣ ਲੱਗੇ ਦੂਜੀਆਂ ਇੱਟਾਂ ਜਿਹੜੀਆਂ ਥੱਲੇ ਵਾਲੀਆਂ, ਉਹਨੂੰ ਉਧੇੜਨਾ ਸ਼ੁਰੂ ਕਰਿਆ। ਉਹ ਇੱਟ ਫਿਰ ਵੀ ਸਾਫ਼ ਆ ਦੂਜੀ ਇੱਟ ਨਾਲੋਂ। ਡਰਦਾ ਕਾਹਤੇ ਇੰਨਾ? ਨੇੜੇ ਹੋ ਕੇ ਬੈਠ, ਆਈਂ ਨਹੀਂ ਗਿਰਦਾ। ਉਹ ਕਦੇ ਥੱਲੇ ਜਾ ਕੇ ਬੈਠੂ ਹੈ। ਲੱਗ ਗਿਆ ਚਾਨਣਾ ਦੇਖਣ ਵਿੱਚ ਨੂੰ। ਇਹ ਇੱਟ ਤਾਂ ਠੀਕ ਹੈ ਦੇਵਰਾਜ, ਹੈ ਨਾ?
हाँ, ईंट बढ़िया।
ਇਹ ਨਹੀਂ ਇੰਨੀ ਹੈਂ?
ਸਾਫ਼ ਕਰਨੀ ਪੜੇਗੀ।
कोई होगा।
ਉੱਪਰ ਕੀ ਇੱਟ ਸਾਫ਼ ਕਰਨੀ।
जैसे ये है।
ਹਾਂ, ਕੋਈ ਕੋਈ ਇੱਟ ਸਾਫ਼ ਕਰਨੀ ਪਊਗੀ। ਇੰਨਾ ਕਾਹਨੂੰ ਤੇ ਇੱਕ ਦੋ ਖਾਨ ਉਧੇੜੇ ਕਰ ਬਸ। ਦੋ ਦੇ ਵਿੱਚ ਮਿੱਟੀ ਗੇਰ ਕੇ ਚੱਕਣ ਲੱਗ ਜੀ ਕਰ। ਤੈਨੂੰ ਨਹੀਂ ਜ਼ਿਆਦਾ ਮਿੱਟੀ ਹਟਾਉਣੀ ਪੈਣੀ ਆ। ਸਮਝ ਗਿਆ? ਦੋ ਕਰ ਲੈ ਬਹੁਤ।
दो खाना उतार के मिट्टी गेर दो बस।
ਹਾਂ, ਦੋ ਖਾਨੇ ਦੀ ਮਿੱਟੀ ਵਿੱਚ ਗੇਰ ਕੇ ਜਦੇ ਆਪਣਾ ਦੋ ਦੀਆਂ ਇੱਟਾਂ ਚੱਕਣ ਲੱਗ ਗਿਆ। ਚੱਲ। ਭੰਨਣੀ ਨਹੀਂ ਹੈਗੀ, ਦੇਖ ਲਿਓ, ਠੀਕ ਆ, ਬਚਾ ਕੇ। ਹੁਣ ਜ਼ਿਆਦਾ ਬੰਦਿਆਂ ਦੀ ਲੋੜ ਤੀ।
ਹਾਂਜੀ।
ਹੁਣ ਜ਼ਿਆਦਾ ਬੰਦਿਆਂ ਦੀ ਲੋੜ ਹੈਗਾ। ਥੱਲੇ ਤਾਰਨੇ ਨੂੰ, ਗਾਹਾਂ ਢੋਣ ਨੂੰ।
जी।
ਚੱਲ ਕੋਈ ਨਹੀਂ।
कहता है कि जैसे ईंट ऐसे करते हैं ना, मिट्टी पर गिरते जाता है नाल के नाल।
ਫੁੱਟ ਜਾਣੀ ਆ।
जैसे उतारा बस जल्दी गिरता।
ਫੁੱਟ ਜਾਣੀ ਇੱਟ। ਕਿੰਨੀ ਕੁ ਗੇਰ ਲੂੰਗਾ ਥੱਲੇ? ਇੱਟ ਪਰ ਇੱਟ ਵੱਜੀ ਜਦੇ ਫੁੱਟ ਜਾਣੀ। ਕਣਕ ਨੂੰ ਪਾਣੀ ਛੱਡਿਆ ਵਾ ਤੇ ਬੂਟਿਆਂ ਵਾਲੀ ਨੂੰ। ਡੌਲ ਸੂਰਾਂ ਨੇ ਗਾਇਬ ਕਰਤੀ ਸਾਰੀ, ਉਹ ਪੱਟ ਕੇ ਸੁੱਟਤੀ ਆ। ਪਤਾ ਨਹੀਂ ਕਿਆ ਲੱਭਿਆ ਕਿਆ ਨਹੀਂ। ਦੋ ਤਿੰਨ ਜਗ੍ਹਾ ਤੇ ਆ। ਆਹ ਐਨ ਪੱਟੀ ਪਈ, ਜਿੱਕਣਾ ਕਹੀਆਂ ਲੈ ਕੇ ਪੱਟੀ ਵੀ ਹੁੰਦੀ ਆ, ਐਂ ਪੱਟ ਕੇ ਸਿੱਟੀ ਪਈ ਆ। ਮੈਂ ਵੀ ਪਾਣੀ ਲਾ ਦਈਏ ਹੁਣ, ਮੌਸਮ ਠੀਕ ਆ।
ਬਹੁਤ ਗਾਹ ਪਾਇਆ ਵਾ ਕਈ ਜਗ੍ਹਾ ਵਿੱਚ, ਕਿਉਂਕਿ ਪਾਣੀ ਲਾ ਕੇ ਤਾਂ ਹੀ ਇਹ ਲਾਇਆ ਵੀ ਬਈ ਜੇ ਨਹੀਂ ਲਾਉਂਗੇ ਫਿਰ ਬੂਟਿਆਂ ਕਰਕੇ ਬੂਟਿਆਂ ਦੀ ਜੜ੍ਹਾਂ 'ਚ ਜ਼ਿਆਦਾ ਸੁੱਕ ਜਾਂਦਾ। ਇਹਦੇ ਕਰਕੇ ਮੈਂ ਕਿਹਾ ਵੀ ਪਾਣੀ ਲਾ ਦਾਂਗੇ। ਤੇ ਬੂਟਿਆਂ ਦੀ ਜੜ੍ਹਾਂ ਵਿੱਚ ਉਹ ਵਿੱਚ ਬਹੁਤ ਗਾਹ ਪਾਇਆ ਵਾ, ਅੰਤ ਹੀ ਨਹੀਂ ਇੰਨਾ ਪੱਟਿਆ ਵਾ। ਉੱਤੇ ਪਾਣੀ ਆ ਗਿਆ, ਨਹੀਂ ਤਾਂ ਵਿੱਚ ਵੜ ਕੇ ਦੇਖ ਹੋ ਜਾਣਾ। ਤਾਂ ਇਹ ਕਿਆ ਹੋ ਗਿਆ, ਬਹੁਤ ਜਗ੍ਹਾ ਪੱਟੀ ਵੀ ਆ ਬੂਟਿਆਂ ਦੀ ਜੜ੍ਹਾਂ 'ਚ। ਚਲੋ ਦੇਖਣਾ ਇਹਨਾਂ ਦੀ ਮਰਜ਼ੀ ਆ ਬਾਈ, ਰਾਤ ਨੂੰ ਅਟੈਕ ਕਰਦੇ ਆ, ਹੁਣ ਕਰ ਕੁਛ ਨਹੀਂ ਸਕਦੇ। ਉਹ ਪੱਟਿਆ ਵਾ ਸਾਰੀ ਉਹ ਲਾਈਨ ਪਪੂਲਰਾਂ ਦੀ ਜੜ੍ਹਾਂ ਦੇ ਵਿੱਚ। ਚਲੋ ਲਓ ਜੀ, ਸਾਰੇ ਦੀ ਉਹ ਮਿੱਟੀ ਉਤਰ ਗਈ ਤਕਰੀਬਨ। ਆ ਥੋੜੀ ਜਿਹੀ ਉਰੇ ਰਹਿ ਗਈ, ਥੋੜੀ ਜਿਹੀ ਹੋਰ ਰਹਿ ਗਈ। ਦੇਵਰਾਜ, ਇੱਥੇ ਉਰੇ ਕੰਮ ਹੋ ਗਿਆ ਹੈ।
हाँ, मोटे ईंट आ गया।
ਇੱਥੇ ਮੋਟੀ ਇੱਟ ਆ ਗਈ। ਇਹ ਕਮਰੇ ਪਰ ਇੱਕ ਪਰ ਮੋਟੀ ਇੱਟ ਲੱਗੀ, ਬਾਕੀ ਪਰ ਟਾਇਲ ਆ, ਡਬਲ ਟਾਇਲ। ਇਹਦੇ ਪਰ ਸਿੰਗਲ ਇੱਟ ਲਾ ਕੇ ਮੋਟੀ, ਫੇਰ ਉੱਪਰ ਟਾਇਲ ਲਾਈ ਵੀ ਆ।
लगता है टाइल घट गया होगा, बस मोटे ईंट लगा दिया होगा।
<laughs> ਇਹੀ ਕਰਿਆ ਹੋਣਾ ਫਿਰ।
हाँ, यही होगा।
ਚੱਲ ਇਹ ਤਾਂ ਕੰਮ ਆਊਗੀ, ਟਾਇਲ ਨਾਲੋਂ ਤਾਂ ਚੰਗੀ ਆ। ਉਹ ਵਧੀਆ ਸਮਾਂ ਮੋਟੀ ਇੱਟ ਨਿਕਲੀ ਆ, ਫਾਇਦਾ ਹੀ ਹੋਣਾ।
हाँ जी, फायदा हो गया।
ਗਰਦ ਦੇਖ ਲੈ, ਤਾਂ ਹੀ ਤੈਨੂੰ ਕਹਦਾ ਵੀ ਪਹਿਲਾਂ ਮਿੱਟੀ ਤਾਰ ਲਓ ਸਾਰੀ। ਹੁਣ ਮਿੱਟੀ ਉਤਰ ਜੂ, ਗਰਦ ਘਟ ਜਾਣੀ, ਫਿਰ ਆਪਾਂ ਥੱਲੇ ਟਾਇਲਾਂ ਗਿਰੀ ਜਾਵਾਂਗੇ ਆਰਾਮਦਾਰੀ ਕਰ।
हाँ जी।
ਕੱਲ ਨੂੰ ਦੇਖਦੇ ਆ ਜੇ ਬਾਕੀ ਬੰਦੇ ਮਿਲਣ ਤਾਂ ਏ, ਫੇਰ ਗੱਲ ਬਣਨੀ ਆ। ਥੋੜੇ ਬੰਦਿਆਂ ਦਾ ਕੰਮ ਨਹੀਂ ਨਾ ਖਿੱਚ ਹੁੰਦਾ ਹੈਗਾ।
नहीं।
ਚੱਲ ਕੋਈ ਨਹੀਂ, ਕਹਿੰਦਾ ਉਹਨੂੰ ਕੱਲ ਨੂੰ। ਲਓ ਜੀ, ਕਣਕ ਤਾਂ ਗਈ ਭਰ ਹੁਣ, ਉਹ ਗੰਨਾ ਵੀ ਭਰ ਗਿਆ ਤਾਂ ਉੱਧਰ ਬਰਸੀਨ ਵੀ ਭਰ ਗਿਆ। ਹੁਣ ਇਹ ਮੱਕੀ ਨੂੰ ਪਾਣੀ ਛੱਡਿਆ, ਮੱਕੀ ਨੂੰ ਚਲਾਤੀ ਮੋਟਰ ਹੁਣ। ਮੈਂ ਕਿਹਾ ਵੀ ਭਰ ਜਵੇ, ਇਹਨੂੰ ਪਾਣੀ ਲਾ ਦਈਏ। ਜਿਹੜੀ ਉਧਰਲੀ ਮੱਕੀ ਆ ਉਹਨੂੰ ਹਲੇ 5-4 ਦਿਨ ਹੋਰ ਕੱਢ ਦੇਣੇ। ਇੰਨਾ ਫਰਕ ਆ ਜੀ ਬੂਟਿਆਂ ਦਾ, ਕਿਉਂਕਿ ਇਹ ਬੂਟਿਆਂ ਵਿੱਚ ਆ ਪਾਣੀ ਸੋਕਦੇ ਆ ਬੂਟੇ। ਉਹ ਆਮ ਨਾਰਮਲ ਖੇਤ ਵਿੱਚ ਆ, ਉਹ ਹਲੇ ਕਮਲਾਉਂਦੀ ਵੀ ਨਹੀਂ, ਨਾ ਪਾਣੀ ਮੰਗਦੀ ਆ। ਇਹ ਹਲੇ ਪਾਣੀ ਦੀ ਡੋਜ਼ ਮੰਗਣ ਲੱਗ ਗਈ ਦੀ। ਉਹ ਹਲੇ ਐਨ ਵਧੀਆ। ਉਹਨੂੰ ਯੂਰੀਆ ਮਾਰਾਂਗੇ ਇੱਕ, ਨਾਲੇ ਕੱਲ੍ਹ ਨੂੰ ਕਰਾਂਗੇ ਸਪਰੇਅ ਉਹਨੂੰ। ਇਹਨੂੰ ਮੈਂ ਕਿਹਾ ਪਾਣੀ ਲਾ ਦਈਏ। ਰੇਵੇ ਇੱਕ ਨਹੀਂ ਕਰ ਦਾਂਗੇ, ਇੱਕ ਪੰਪ ਪਾਣੀ ਵਿੱਚ ਤਾਂ ਵੀ ਲੱਗ ਜਾਣਾ। ਹੁਣ ਚੱਲਦੀ ਤੀ ਮੋਟਰ, ਮੈਂ ਕਿਹਾ ਇਹਨੂੰ ਭਰ ਦਿੰਦੇ ਆ। ਉਹਨੂੰ 4 ਦਿਨ ਅਟ ਕੇ ਪਾਣੀ ਲਾਵਾਂਗੇ, ਸਾਰੇ ਕਣਕ ਕੁਣਕ ਨੂੰ, ਗੰਨੇ ਨੂੰ ਲਾ ਕੇ ਫੇਰ ਉਹਨੂੰ ਪਾਣੀ ਲਾਵਾਂਗੇ। ਮੱਕੀ ਤਾਂ ਚਲੋ ਵਧੀਆ ਹੋ ਗਈ ਬੂਟਿਆਂ ਵਿੱਚ, ਆਪਣੇ ਡੰਗਰਾਂ ਵਾਸਤੇ ਐਨ ਵਧੀਆ ਹੋ ਜਾਣੀ। ਇੱਧਰ ਭੋਲੂ ਬਾਈ ਝੱਟ ਭੱਟ ਮਾਰ ਗਿਆ ਦਾ, ਫੂਕਤਾ ਸਾਰੇ ਹੀ ਗੰਨੇ 'ਚ ਕੱਖ ਜਿੰਨਾ ਹੈਗਾ ਤਾਂ।
ਚਲੋ ਰੋਪੜ ਚੱਲਿਆ ਤਾਂ ਜੀ ਦਵਾਈ ਲੈਣ, ਸਪਰੇਅ ਦੀ ਸੁੰਡੀ ਜੇ ਦੀ। ਮੈਂ ਕਿਹਾ ਕਰ ਦੇਵਾਂ, ਨਾਲੇ ਪਿਆਜ਼ਾਂ 'ਤੇ ਕਰ ਦੇਵਾਂ ਇੱਕ ਅੱਧਾ ਪੰਪ, ਇੱਕ ਅੱਧਾ ਪੰਪ ਉਧਰ ਮੱਕੀ 'ਤੇ ਲਾ ਦੇਵਾਂ। ਇੱਕ ਉਧਰ ਜਿਹੜਾ ਗੰਨਾ ਵੱਢਿਆ ਤਾਂ ਉਹਦੇ 'ਚ ਕੱਖ ਹੋਇਆ ਡੀਲਾ, ਉਹਦੇ ਵਾਸਤੇ ਲੈਣ ਚੱਲਿਆ ਸੈਂਪਰਾ ਸਨਕੋਰ। ਜੇ ਲੋਡਸ ਮਿਲ ਗਈ ਲੋਡਸ, ਨਹੀਂ ਫਿਰ ਟੇਂਜਰ ਲਿਆਵਾਂਗੇ ਜਿਹੜੀ ਮਿਲ ਗਈ ਨਾ ਵਿੱਚੋਂ। ਮੈਂ ਕਿਹਾ ਜਿੰਨੇ ਨੂੰ ਭਰਨਾ ਇੰਨੇ ਨੂੰ ਰੋਪੜ ਤੇ ਮੁੜ ਆਉਣਾ। ਚਲੋ ਚੱਲਦੀ ਆ ਜੀ ਰੋਪੜ ਨੂੰ ਇੰਨੇ। ਲਓ ਜੀ ਮੁੰਡਾ ਮਾਂਹ ਲਿਆਇਆ, ਕਹਿੰਦਾ 1.25 ਕਿਲੋ, 1.25 ਕਿਲੋ ਸੁੱਖੇ ਵੇ ਤੇ ਹੈ ਪੂਰੇ।
1.25 ਕਿਲੋ ਜੀ, ਮੱਥਾ ਟੇਕਣਾ।
ਮੱਥਾ ਟੇਕਣਾ ਸਵਾ ਦਾ ਕਨਾਲ ਇੱਕ ਚ।
ਇੱਕ ਮਿੰਟ।
ਫਿਰ ਇਹ ਬੈਠ ਗਈ ਐਵਰੇਜ।
ਇੱਧਰ ਨੂੰ ਪਾ, ਪੂਰੀ ਕਨਾਲ ਬਣਦੀ ਹੈ।
ਇਹ ਤੇਰੀ ਐਵਰੇਜ ਬੈਠ ਗਈ ਵੀ 8 ਤੇ 4 12 ਕਿਲੋ ਕਿੱਲੇ ਦਾ ਨਾ।
ਜ਼ਿਆਦਾ ਕੱਢ ਲੈਣੇ ਜੇ ਜ਼ਿਆਦਾ ਲੱਗਦਾ।
ਉਹ ਛਿੱਟੇ 'ਚ ਤਾਂ ਚੱਲੀ ਜਾਂਦਾ ਹੁੰਦਾ, ਉਹ ਡਰਿੱਲ ਨੂੰ ਕਹਿੰਦੇ ਆ ਉਹ।
ਆਹੋ ਚਲੋ।
ਛਿੱਟੇ 'ਚ ਹੁਣ ਕਈ ਵਾਰੀ ਡੂੰਘਾ ਚਲੇ ਗਿਆ ਦਾਣਾ ਜਿਹੜਾ, ਉਹ ਹੋ ਜਾਂਦਾ, ਉਹ ਡਰਿੱਲ ਗੈਲ ਕਹਿੰਦੇ ਆ।
ਨਹੀਂ, ਆਪਾਂ ਨੇ ਲਾਉਣਾ ਹੀ ਮਾੜਾ ਮਾੜਾ ਬਸ, ਮਿੱਟੀ ਉਹ ਭੋਰਨੀ ਹੈ।
ਮਾੜਾ ਮਾੜਾ ਹੀ ਲਾਈ ਇਹਨੂੰ। ਇਹ ਡਰਿੱਲ ਗੈਲ ਹੁੰਦੇ ਆ ਇਹ,
ਹੂੰ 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 ਹੂੰ।
ਤਾਂ ਫਾਇਦਾ ਪੂਰਾ। ਚੱਲ ਆ ਦਈਏ ਛਿੱਟਾ, ਦੇਓਗਾ ਛਿੱਟਾ, ਹੁਣ ਦੇਖੀ ਜਾਊ। ਮਖੌਲ ਕਰਦਾ, ਕਹਿੰਦਾ ਜੀ ਛਿੱਟਾ ਨਾ ਵਧੀਆ ਆਇਆ, ਕਹਿੰਦਾ ਮੈਂ ਹੋਰ ਬਲੌਗਰ ਨੂੰ ਬਿਠਾ ਕੇ ਤੇਰੀ ਮਿੱਟੀ ਕੁੱਟੂੰਗਾ। ਦੇਖ ਲੈ ਹੈ, ਆਹ ਵਾਹ ਛਿੱਟਾ ਨਹੀਂ ਦਿੰਦਾ ਮੈਨੂੰ, ਕਹਿੰਦਾ ਤੇਰੀ ਮਿੱਟੀ ਕੁੱਟੂੰਗਾ ਹੈ।
ਮੈਂ ਕਿਹਾ ਗੱਬੇ ਨਹੀਂ ਆਇਆ, ਮੈਂ ਤਾਂ ਕਹਿੰਦਾ।
ਉਹ ਬਹੁਤ ਬੜਾ ਕਿਆਰਾ ਹੈ, 22 ਫੁੱਟ ਦਾ ਚੌੜਾ ਏ।
ਉਧਰ ਤਾਂ ਮੈਨੂੰ ਐ ਲੱਗਿਆ ਵੀ ਤੂੰ ਪਰਾਂ ਹੀ ਜਾ ਖੜਦਾ ਇੱਕ ਫਾਂਟ 'ਚ, ਮੈਨੂੰ ਐ ਲੱਗਿਆ
ਲੈ ਇਹ ਕਿਆ ਦਿਖਦਾ ਵੀ ਕਿੱਥੇ ਤੱਕ ਜਾਂਦਾ।
ਇੱਧਰ ਤੇ ਲੰਬਾ ਹੱਥ ਲੱਗਿਆ ਜ਼ਿਆਦਾ।
ਉਧਰ ਤੇ ਵੀ ਉਨਾ ਹੀ ਲੰਬਾ ਤਾਂ ਹੱਥ ਤੈਨੂੰ ਲੱਗੀ ਜਾਂਦਾ। ਚੱਲ ਬਾਹ ਥੋੜਾ ਲਾਈ।
ਮੈਂ ਮਾੜਾ ਮਾੜਾ ਹੀ ਲਾਉਣਾ।
ਹਾਂ ਢਿੱਲੋਂ ਤੂੰ ਵੀ ਆ ਜਾ ਹੁਣ। ਸ਼ੁਰੂ ਭਾਈ। ਭਾਈ ਅੱਗੇ ਤੇ ਛਿੱਟਾ ਸੋਚ ਕੇ ਦੇਗਾ ਨਾ, ਸਰੋਂ ਦਾ ਵੀ ਤਾਂ ਛਿੱਟਾ ਮੈਂ ਦੇ ਕੇ ਗਿਆ ਤਾਂ ਵਧੀਆ ਜੰਮੀ ਵੀ ਤੀ, ਪਰ ਫੇਰ ਮੇਰੀ ਮਿੱਟੀ ਕੁੱਟ ਦਿੰਦਾ ਇਹ।
ਨਹੀਂ, ਉਹ ਤਾਂ ਪਾਣੀ ਨੇ ਉਹ ਕਰਤਾ।
ਕਹਿੰਦਾ ਬਲੌਗਰਾਂ ਨੂੰ ਬੁਲਾ ਕੇ ਦਿਖਾਊਂਗਾ ਹੋਰਾਂ ਨੂੰ, ਕਹਿੰਦਾ ਜੇ ਵਧੀਆ ਨਾ ਜੰਮੇ ਦੱਸ। ਹਲੇ ਜੇ ਕੁਆਲਿਟੀ ਮਾੜੀ ਹੋਈ ਜਰਮੀਨੇਸ਼ਨ ਮੇਰੇ ਕਸੂਰ ਹੈ।
ਬਸ ਤੈਂ ਦਾਣਾ ਫੜਦੀ ਸਰ ਕਹਿਤਾ, ਕਹਿੰਦਾ ਮਾਂ ਦੱਸ ਕਿੱਥੇ ਤੇ ਲਿਆਂਦਾ।
ਮਾਂ ਵਧੀਆ ਤੇ ਉਹ ਮੋਟੇ ਤੇ ਪਰ
ਕੁਆਲਿਟੀ ਇੱਕ ਨੰਬਰ, ਖੇਤ ਗਿੱਲਾ, ਦਾਣਾ ਇੱਕ ਨੰਬਰ, ਫੇ ਹੁਣ ਤਾਂ ਛਿੱਟੇ ਦੇ ਕਸੂਰ।
ਹਾਂ ਇਹ ਆਹ ਜੇ ਦੱਬ ਕੇ ਲਾਤਾ ਫੇਰ ਆ ਫੇਰ ਇਹਦਾ ਕਸੂਰ।
ਨਾ ਨਾ, ਤੇਰੇ ਸਾਹਮਣੇ ਲਾਇਆ ਦੇਖਦਾ ਯਾਰ। ਮੜਾ ਮੜਾ ਬਸ,
ਜੇ ਦੱਬ ਕੇ ਲੱਗ ਗਿਆ ਮਾੜਾ ਜਿਹਾ ਵੀ ਇਹ ਦੇਖ ਲਾ।
ਮੜਾ ਮੜਾ ਹੀ ਲਾਉਣਾ
ਚੱਲ ਦੇਖਦੇ ਆ। ਆ ਵੱਧ ਲਾ ਲਾ ਕੇ ਤਾਂ ਖੂੰਜਾ ਨੀਵਾਂ ਕਰਿਆ ਪਿਆ।
ਹੈ।
ਆ ਖੂੰਜਾ ਤਾਂ ਨੀਵਾਂ ਕਰਿਆ ਪਿਆ ਦੱਬ ਲਾ ਲਾ ਕੇ।
ਉਹ ਆਇਆ ਕਿ ਮੋੜ ਤੇ ਕੰਮ ਕਰਦਾ
ਬਾ ਥੋੜਾ ਹੀ ਆਰਾਮਦਾਰੀ ਆ ਬਾਈ, ਹੌਲੀ ਹੌਲੀ। ਉਹ ਇਹਦਾ ਟਰੈਕਟਰ ਨਹੀਂ 4 ਇੰਚ ਥੱਲੇ ਭੇਜ ਦੇਣੇ, ਜਿੱਥੇ ਟਾਇਰ ਚੜ ਗਿਆ 4 ਇੰਚ ਦਾ ਥੱਲੇ ਭੇਜ ਦਿੰਦਾ ਇਹ।
ਹੈ। ਲੈ ਹੁਣ ਤੂੰ ਜਮਾ ਹੀ ਨਹੀਂ ਉਹ ਕਰੂੰਗਾ।
ਤਵੀ ਦਾ ਦੇਖ ਲੈ ਕਿਆ ਹਾਲ ਕਰਿਆ ਪਿਆ ਤੋੜ ਕੇ। ਬਾ ਠੀਕ ਆ ਇੰਨਾ ਕੁ।